ਹਾਂਜੀ, ਹੁਣ ਜਿਹੜੀ ਕਿ ਇੱਕ ਬਹੁਤ ਵੱਡੀ ਖਬਰ ਫੇਰ ਤੋਂ ਸਾਹਮਣੇ ਆ ਗਈ ਆ, ਜਿਹੜੀ ਕਿ ਬਾਈ ਦੀਪਕ ਲੁਥਰਾ, ਜੋ ਕਮਲ ਕੌਰ ਭਾਬੀ ਤੋਂ ਬਾਅਦ ਕਮਲ ਕੌਰ ਆ ਜੋ, ਤਾਂ ਇਹ ਤੋਂ ਬਾਅਦ ਦਾ ਨੰਬਰ ਜਿਹੜਾ ਹੁਣ ਦੀਪਕ ਲੁਥਰਾ ਦਾ ਲੱਗਣ ਜਾ ਰਿਹਾ, ਜੋ ਇਹ ਕਹਿਣਾ ਜੋ ਅੰਮ੍ਰਿਤਪਾਲ ਮਹਿਰੋ ਦਾ। ਤੇ ਪਰ ਜੋ ਦੀਪਕ ਲੁਥਰਾ ਬਹੁਤ ਡਰੀ ਹੋਈ ਆ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ।
ਵੀਡੀਓ ਮੈਂ ਡਬਲ ਮੀਨਿੰਗ ਬਣਾਉਂਦੀ ਹੁੰਦੀ ਸੀ, ਜੋ ਕਿ ਮੈਂ ਹੁਣ ਨਹੀਂ ਬਣਾਉਂਦੀ। ਹੁਣ ਮੈਂ ਕੰਟੈਂਟ ਆਪਣਾ ਚੇਂਜ ਕਰ ਲਿੱਤਾ।
ਪਹਿਲਾਂ ਤੁਸੀਂ ਡਬਲ ਮੀਨਿੰਗ ਕੰਟੈਂਟ ਉਹ ਪਾ ਰਹੇ ਸੀ?
ਹਾਂਜੀ, ਮੈਂ ਆਪ ਸਾਰੇ ਕਿਤੇ ਮੰਨਿਆ ਸੀ। ਮੈਂ ਇੱਥੋਂ ਤੱਕ ਕਿ ਮੇਰੇ ਕੋਲ ਲਿਖਤੀ ਰੂਪ 'ਚ ਬਿਆਨ ਵੀ ਹੈਗੇ ਆ ਕਿ ਮੈਂ ਡਬਲ ਮੀਨਿੰਗ ਵੀਡੀਓ ਬਣਾਈ ਆ, ਉਹ ਅੱਜ ਤੋਂ ਬਾਅਦ ਨਹੀਂ ਬਣਾਵਾਂਗੀ।
ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।
ਮੈਨੂੰ ਇਹ ਨਹੀਂ ਪਤਾ ਹੈ ਕਿ ਅੰਮ੍ਰਿਤਪਾਲ ਜੀ ਨੇ ਇਹਨਾਂ ਨੂੰ ਮਾਰਿਆ, ਇਹ ਵੀ ਕਰ ਸਕਦੇ ਨੇ, ਇਹ ਮਾਰਨ ਵਾਲਾ ਵੀ ਸੀਨ ਕਰ ਸਕਦੇ ਨੇ, ਪਰ ਇਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਧਮਕੀ ਦਿੱਤੀ ਨਾ, ਪਾਰਟ 1 ਪਾਰਟ 2 ਲਿਖ ਕੇ ਮੈਨੂੰ ਧਮਕੀ ਦਿੱਤੀ ਨਾ ਕਿ ਦੂਸਰਾ ਨੰਬਰ ਲੱਗਣਾ ਵਾ ਦੀਪਿਕਾ ਲੁਥਰਾ ਦਾ। ਪਹਿਲਾਂ ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ। ਪਹਿਲਾਂ ਮੈਂ ਕਿਸੇ ਦੇ ਕਹਿਣੇ ਤੇ ਕਿ ਤੇਰੇ ਨਾਲ ਵਿਊ ਆਣਗੇ, ਇੱਦਾਂ ਇੱਦਾਂ ਬੋਲ, ਇੱਦਾਂ ਕਰ, ਮੈਂ ਕਿਸੇ ਦੇ ਕਹਿਣ ਤੇ ਵੀਡੀਓ ਬਣਾਤੀ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਚੀਜ਼ ਮੇਰੇ ਤੇ ਭਾਰੀ ਪੈ ਜਾਣੀ। ਮੈਂ ਪਰ ਉਹ ਚੀਜ਼ ਦੀ ਮਾਫੀ ਹਾਲੇ ਵੀ ਮੰਗਣ ਦੀ ਆ ਜੋ ਮੈਂ ਡਿਲੀਟ ਵੀ ਕਰਤਾ, ਮੇਰੀ ਆਈਡੀ ਤੇ ਹੈ ਵੀ ਨਹੀਂ। ਹੁਣ ਲੋਕੀ ਆਪਣੀ ਪੇਜਾਂ ਤੇ ਪਾਈ ਜਾਣਗੇ, ਉਹ ਵੀਡੀਓ ਨੂੰ ਡਾਊਨਲੋਡ ਕਰਕੇ ਰੱਖਿਆ ਹੋਇਆ ਉਹਨਾਂ ਨੇ ਤੇ ਆਪਣੇ ਪੇਜਾਂ ਤੇ ਪੋਸਟ ਕਰੀ ਜਾਣਗੇ, ਐਡਿਟ ਕਰ ਕਰਕੇ ਕਰੀ ਜਾਣਗੇ। ਇਹ 'ਚ ਮੇਰਾ ਤੇ ਕੋਈ ਕਸੂਰ ਨਹੀਂ ਨਾ ਹੈਗਾ। ਕਹਿੰਦੇ ਕਿ ਤੁਸੀਂ ਅੰਮ੍ਰਿਤਸਰ ਤੋਂ ਨਿਕਲ ਜਾਓ, ਅੰਮ੍ਰਿਤਸਰ ਸਾਡਾ ਹੈਗਾ। ਬਸ ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਤੋਂ ਜੰਮੇ ਰਹਿਣ ਵਾਲੇ ਜੀ। ਸਾਡੇ ਕੋਲ ਕਿਸੇ ਕੋ ਬੰਦੇ ਕੋ ਇੱਕ ਵਾਰੀ ਗਲਤੀ ਹੁੰਦੀ, ਉਹਨੂੰ ਵੀ ਮੌਕਾ ਮਿਲਦਾ, ਦੂਜੀ ਵਾਰੀ ਮਿਲਦੀ, ਉਹਨੂੰ ਵੀ ਮੌਕਾ ਮਿਲਦਾ, ਪਰ ਮੈਂ ਤੇ ਇੱਕ ਵਾਰੀ ਗਲਤੀ ਕਰਕੇ ਮੈਨੂੰ ਤਾਂ ਮੌਕਾ ਮਿਲਣਾ।
2 ਮਹੀਨੇ ਤੋਂ ਤੁਸੀਂ ਕੋਈ ਕੰਟੈਂਟ ਨਹੀਂ ਅਪਲੋਡ ਕੀਤਾ?
ਮੈਂ ਕੰਟੈਂਟ ਅਪਲੋਡ ਕੀਤਾ ਜੋ ਕਿ ਫੈਮਿਲੀ ਨੂੰ ਪਸੰਦ ਆਉਂਦਾ, ਜੋ ਕਿ ਲੋਕੀ ਨਾ ਨਹੀਂ, ਆਪਾਂ ਕੁਝ ਫਨੀ ਟਾਈਪ ਕਰਦੇ ਆ ਹੁਣ।
ਡਬਲ ਮੀਨਿੰਗ ਅਸ਼ਲੀਲ ਕੰਟੈਂਟ ਨਹੀਂ। ਤੇ ਕਤਲ ਤੋਂ ਬਾਅਦ ਹੁਣ ਜਿਹੜੀ ਧਮਕੀ ਹੈ, ਉਹ ਅੰਮ੍ਰਿਤਪਾਲ ਮਹਿਰੋ ਵੱਲੋਂ ਦੀਪਿਕਾ ਲੂਥਰਾ, ਅੰਮ੍ਰਿਤਸਰ ਵਾਸੀ ਇਹ ਨੌਜਵਾਨ ਬੱਚੀ ਜਿਹੜੀ ਹੈ, ਜੋ ਕਿ ਇਸੇ ਤਰ੍ਹਾਂ ਦਾ ਕੰਟੈਂਟ ਜਿਹੜਾ ਜਿਸ ਵੱਲੋਂ ਪਾਇਆ ਜਾਂਦਾ ਸੀ, ਪਰ ਇਸ ਨੂੰ ਬੁਲਾਇਆ ਗਿਆ, ਇਸ ਨੂੰ ਧਮਕੀ ਦਿੱਤੀ ਗਈ, ਇਸ ਨੂੰ ਹਾਇਰ ਕੀਤਾ ਗਿਆ। ਤੁਹਾਨੂੰ ਕੀ ਘਟਨਾ ਵਾਪਰੀ ਜਦੋਂ ਤੁਹਾਨੂੰ ਅੰਮ੍ਰਿਤਪਾਲ ਮਹਿਰੋ ਹੋਰਾਂ ਨੇ ਹਾਇਰ ਕੀਤਾ ਸੀ? ਕੀ ਘਟਨਾ ਵਾਪਰੀ ਸੀ?
ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ ਸੀ। ਮੈਨੂੰ ਮੋਗੇ ਦਾ ਕਿਹਾ ਸੀਗਾ ਇਹਨਾਂ ਨੇ, ਪ੍ਰਮੋਸ਼ਨ ਦੇ ਰਿਗਾਰਡਿੰਗ ਬੁਲਾਇਆ ਸੀ ਕਿ ਤੁਹਾਡੇ ਇੱਥੇ ਸਾਡੇ ਪ੍ਰਮੋਸ਼ਨ ਕਰਨੀ ਹੈ, ਕਿ ਮਤਲਬ ਫੋਨਾਂ ਦੀ ਪ੍ਰਮੋਸ਼ਨ ਕਰਨੀ ਹੈ, ਆਪਾਂ ਬਾਹਰ ਹੀ ਸੇਲ ਕਰਦੇ ਹਾਂ, ਸਾਡੀ ਕੋਈ ਦੁਕਾਨ ਨਹੀਂ ਹੈਗੀ। ਤੇ ਇਹਨਾਂ ਨੇ ਮੈਨੂੰ ਮੋਗੇ ਬੁਲਾਇਆ ਸੀ ਤੇ ਅਗਲੇ ਦਿਨ ਸਵੇਰੇ ਮੈਨੂੰ ਫੋਨ ਆਇਆ, ਸਾਡੇ ਨਾਲ ਇਹਨਾਂ ਨੇ ਸਾਰੀ ਡੀਲ ਪੱਕੀ ਹੋ ਗਈ ਸੀ। ਇਹਨਾਂ ਨੇ 2000 ਰੁਪਇਆ ਵੀ ਮੈਨੂੰ ਅਕਾਊਂਟ 'ਚ ਪਾਤਾ ਸੀ ਤੇ ਇਹ ਮੈਨੂੰ ਫਾਈਨਲ ਹੋ ਗਿਆ ਕਿ ਇਹਨਾਂ ਨੇ ਪੱਕੇ ਕਰਵਾਉਣੀ ਹੈਗੀ ਹੈ ਵੀਡੀਓ। ਤੇ ਇਹ ਮੁੜ ਕੇ ਫੋਨ ਆਇਆ, ਆਪਾਂ ਤੁਹਾਡੇ ਅੰਮ੍ਰਿਤਸਰ ਆ ਗਏ ਹਾਂ ਫੋਨ ਵੇਚਣ ਵਾਸਤੇ। ਸਵੇਰੇ ਸਵੇਰੇ ਫੋਨ ਆਇਆ ਮੈਨੂੰ 8 ਵਜੇ ਕਿ ਤੁਹਾਡੇ ਅੰਮ੍ਰਿਤਸਰ ਆ ਗਏ ਆ ਤੇ ਤੁਸੀਂ ਨਾ ਜਲਦੀ ਆ ਜਾਣਾ, ਆਪਾਂ ਜਾਣਾ ਹੈਗਾ ਕਿਤੇ। ਤੇ ਇਹ ਕਹਿੰਦੇ ਤੁਸੀਂ ਤਰਨ ਤਾਰਨ ਨਾ ਚੇਤੀ ਕਲਾਂ ਪਿੰਡ ਹੈਗਾ, ਉੱਥੇ ਆਏ। ਇਹਨਾਂ ਨੇ ਲੋਕੇਸ਼ਨ ਭੇਜੀ, ਕਹਿੰਦੇ ਤੁਸੀਂ ਆਪਣੀ ਲੋਕੇਸ਼ਨ ਭੇਜੋ, ਆਪਾਂ ਉੱਥੇ ਆਏ ਨੇ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਆਪਾਂ ਉੱਥੇ ਆਏ ਨੇ, ਉੱਥੇ ਜੇ ਤੁਹਾਡੀ ਲੋਕੇਸ਼ਨ ਹੈਗੀ ਆ ਪ੍ਰੋਪਰ ਵਧੀਆ। ਤੇ ਕਹਿੰਦੇ ਆਪਾਂ ਫੋਨ ਵੇਚਣ ਆਏ, ਫਿਰ ਉਹ ਘਰੇ ਹੀ ਆ ਜਾਓ, ਘਰੇ ਹੀ ਆ ਜਾਓ। ਮਤਲਬ ਕਿ ਮੈਂ ਕਿਹਾ ਘਰ ਦੇ ਵਿੱਚ ਵੀਡੀਓ ਬਣਾਉਣ ਦੇਣਗੇ? ਕਹਿੰਦੇ ਹਾਂਜੀ ਹਾਂਜੀ, ਬਣਾਉਣ ਦੇਣਗੇ, ਰੂਮ ਮਿਲ ਜਾਏਗਾ। ਤੇ ਸਾਨੂੰ ਉੱਥੇ ਬੁਲਾਇਆ ਇਹਨਾਂ ਨੇ ਤੇ ਮੈਨੂੰ ਆਪਾਂ ਚਲੇ ਗਏ ਸਾਰੇ ਜਾਣੇ।
ਹਾਂਜੀ, ਇਹ ਜੋ ਦੀਪਕ ਲੂਥਰਾ ਸੀ, ਜਿਹਦਾ ਕਿ ਬਈ ਕਹਿਣਾ ਵੀ ਅੰਮ੍ਰਿਤਪਾਲ ਮਹਿਰੋ ਦੀ ਜੋ ਕਮਲ ਕੌਰ ਭਾਬੀ ਤੋਂ ਬਾਅਦ ਮੈਨੂੰ ਬਹੁਤ ਇੱਕ ਧਮਕੀ ਆਈ ਹੈ ਬਹੁਤ ਵੱਡੀ, ਜਿਹਦੇ ਵਿੱਚ ਮੈਨੂੰ ਪਹਿਲਾਂ ਇੱਕ ਵਾਰ ਇਹਨਾਂ ਨੇ ਬੁਲਾ ਕੇ ਵੀ ਅਸੀਂ ਤੁਹਾਡੇ ਤੋਂ ਫੋਨਾਂ ਦੀ ਜੋ ਪ੍ਰਮੋਸ਼ਨ ਕਰਾਉਣੀ ਆ, ਤਾਂ ਇੱਕ ਵਾਰ ਬੁਲਾ ਕੇ ਸਾਨੂੰ ਧੋਖੇ ਨਾਲ ਤੇ ਵੀ ਕਿਹਾ ਜਾਂਦਾ ਵੀ ਇੱਕ ਅਸੀਂ ਫੋਨ ਵੇਚਦੇ ਹਾਂ, ਸਾਡੀ ਦੁਕਾਨ ਨਹੀਂ, ਅਸੀਂ ਬਾਹਰ ਡਿਲੀਵਰੀ ਕਰਦੇ ਹਾਂ, ਵੀ ਵੇਚਣ ਦਾ ਕੰਮ ਕਰਦੇ ਹਾਂ। ਤਾਂ ਇਹ ਕਹਿੰਦੀ ਮੈਨੂੰ ਧੋਖੇ ਨਾਲ ਬੁਲਾਇਆ ਜਾਂਦਾ, ਤਾਂ ਉੱਥੇ ਜਾ ਕੇ ਮੈਨੂੰ ਮੇਰੇ ਫੋਨ 'ਤੇ ਮੈਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਪਹਿਲਾ ਨੰਬਰ ਤਾਂ ਵੀਡੀਓ ਡਿਲੀਟ ਕਰ। ਮੈਂ ਉਹਦੇ ਕਹਿਣ 'ਤੇ ਵੀਡੀਓ ਵੀ ਡਿਲੀਟ ਕਰੀਆਂ, ਕੰਟੈਕਟ ਵੀ ਜੋ ਬਦਲੇ ਆ ਵੀ ਆਪਣਾ ਚੇਂਜ ਕਰ ਦਿੱਤਾ ਸਭ ਕੁਝ। ਜਿਹੜੀਆਂ ਕਿ ਪਹਿਲਾਂ ਬਣਾਉਂਦੀ ਸੀ ਉਹ ਨਹੀਂ ਬਣਾਉਂਦੀ ਹੁਣ, ਜੋ ਕਾਮੇਡੀ ਕੰਟੈਕਟ ਬਣਾਉਂਦੀ ਹੈ ਤੇ ਆਪਣੇ ਬੰਨੀਓਂ ਵੀ ਜੋ ਗੱਲ ਹੁਣ ਵੱਡੀ ਗੱਲ ਇਹ ਕੀਤੀ ਆ ਵੀ ਪਹਿਲੇ ਨੰਬਰ 'ਤੇ ਵੀ ਸਾਨੂੰ ਇਹ ਕਿਹਾ ਵੀ ਤੁਸੀਂ ਇੱਥੇ ਅੰਮ੍ਰਿਤਸਰ ਛੱਡ ਕੇ ਇੱਥੋਂ ਚਲੇ ਜਾਓ, ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਜਿੱਥੋਂ ਦੇ ਅਸੀਂ ਰਹਿਣ ਵਾਲੇ ਹਾਂ, ਇਹ ਛੱਡ ਕੇ ਇੱਥੋਂ ਚਲੇ ਜਾਓ। ਪਹਿਲਾਂ ਤਾਂ ਇਹ ਦੱਸੋ ਵੀ ਉਹਨਾਂ ਨੂੰ ਸਾਨੂੰ ਅਧਿਕਾਰ ਹੈ ਨਹੀਂ ਕੱਢਣ ਦਾ? ਅਗਰ ਜੇ ਸਾਡੀ ਗਲਤੀ ਹੁੰਦੀ ਆ, ਅਸੀਂ ਗਲਤੀ ਮੰਨਦੇ ਹਾਂ, ਇਹ ਕੁੜੀ ਦਾ ਕਹਿਣਾ ਗਾ। ਤਾਂ ਇਹਦਾ ਹੁਣ ਜਿਵੇਂ ਕਿ ਬਾਈ ਕਮਲ ਕੌਰ ਤੋਂ ਬਾਅਦ ਇਹ ਕੁੜੀ ਡਰੀ ਪਈ ਆ ਜੋ ਦੀਪਕ ਲੂਥਰਾ, ਕਿਉਂਕਿ ਹੁਣ ਜੇ ਗੱਲ ਕਹਿ ਦਈਏ ਵੀ ਇੱਕ ਸ਼ਹਿਰ ਛੱਡਣ ਦੀ, ਅੰਮ੍ਰਿਤਪਾਲ ਮਹਿਰੋ ਇਹੋ ਜਿਹਾ ਬੰਦਾ ਤਾਂ ਹੈ ਨਹੀਂ, ਮੈਂ ਤਾਂ ਨਹੀਂ ਮੰਨਦਾ। ਕੁਝ ਤਾਂ ਇਹ ਕੁੜੀ ਮੈਨੂੰ ਝੂਠ ਬੋਲਦੀ ਨਜ਼ਰ ਆਉਂਦੀ ਆ, ਲੱਗਦਾ ਮੈਨੂੰ ਵੀ ਝੂਠ ਬੋਲਦੀ, ਕਿਉਂਕਿ ਅੰਮ੍ਰਿਤਪਾਲ ਮਹਿਰੋ ਧਮਕੀ ਜ਼ਰੂਰ ਦੇ ਸਕਦਾ ਜਿਹੜੇ ਇਹ ਕੰਟੈਕਟ ਗਲਤ ਬਣਾਉਂਦੇ ਆ, ਪਰ ਕਿਸੇ ਨੂੰ ਸ਼ਹਿਰ ਛੱਡਣ ਦੀ ਨਹੀਂ ਕਹਿ ਸਕਦਾ। ਇਹ ਤਾਂ ਅਸੀਂ ਮੰਨਦੇ ਨਹੀਂ, ਪਰ ਜੋ ਇਹ ਗੱਲ ਮੰਨਦੇ ਆ ਵੀ ਧਮਕੀ ਦਿੱਤੀ ਹੋਊ, ਕਿਉਂਕਿ ਜਿਹੜੀਆਂ ਕਿ ਇਹ ਗਲਤ ਹਰਕਤਾਂ ਕਰਦੇ ਆ, ਜਿਹਦੇ ਨਾਲ ਸਾਡੇ ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਫੋਨ ਹੁੰਦੇ ਆ ਤੇ ਬਾਈ ਮੈਸੇਜ ਗਲਤ ਪਹੁੰਚਾਉਂਦੇ ਆ। ਜੋ ਇਹ ਅੱਧੇ ਅੱਧੇ ਕੱਪੜੇ ਪਾ ਕੇ ਵੀਡੀਓ ਪਾਉਂਦੀਆਂ ਸੀ, ਜਿਵੇਂ ਉਹ ਕਮਲ ਕੌਰ ਨੂੰ ਪਹਿਲਾਂ ਚੇਤਾਵਨੀ ਦਿੱਤੀ ਜਾਂਦੀ ਆ, ਸਮਝਾਇਆ ਜਾਂਦਾ ਬਹੁਤ ਵਾਰੀ ਘਰੇ ਜਾ ਕੇ ਵੀ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਇਸ ਕਰਕੇ ਤਾਂ ਉਹਨੂੰ ਫਿਰ ਇਹ ਅੰਜਾਮ ਭੁਗਤਣਾ ਪੈਂਦਾ। ਤੇ ਪਰ ਹੁਣ ਇਹ ਕਹਿਣਾ ਇਹ ਆ ਵੀ ਦੂਜਾ ਨੰਬਰ ਮੇਰਾ ਲੱਗਣ ਜਾ ਰਿਹਾ। ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਵੀ ਆ, ਤਾਂ ਉਹਨੇ ਇੱਕ ਨੂੰ ਨਹੀਂ ਕਿਹਾ, ਉਹਨੇ ਤਾਂ ਸਾਰਿਆਂ ਨੂੰ ਕਿਹਾ, ਸਾਰਿਆਂ ਵਾਸਤੇ ਇੱਕ ਆ। ਉਹ ਇੱਕ ਗੱਲ ਨਹੀਂ ਹੈ ਕਿ ਵੀ ਇੱਕ ਨੂੰ ਅੰਜਾਮ ਪਹੁੰਚਾਤਾ ਤਾਂ ਦੂਜੇ ਨੂੰ ਨੇੜੇ, ਨਾ ਨਾ ਨਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨੇ ਚੈਨਲ ਬਣੇ ਆ ਤਾਂ ਸਾਰਿਆਂ 'ਤੇ ਹੀ ਜੋ ਐਕਸ਼ਨ ਲੈ ਲਿਆ। ਜੋ ਹੁਣ ਸਾਡੇ ਇੱਕ ਸਿੱਖ ਪੰਥ ਦੀ, ਖਾਲਸਾ ਪੰਥ ਦੀ ਸੀ, ਸਾਡਾ ਦਿਲੋਂ ਸਲੂਟ ਆ, ਕਿਉਂਕਿ ਜਿਹੜੀਆਂ ਸਰਕਾਰਾਂ ਨਹੀਂ ਕੰਮ ਕਰ ਸਕਦੀਆਂ ਉਹ ਸਾਡੇ ਸਿੰਘ ਕਰ ਰਹੇ, ਤਾਂ ਇਹ ਬਹੁਤ ਚੰਗੀ ਗੱਲ ਕਰ ਰਹੇ ਆ। ਇਹ ਪਹਿਲੇ ਨੰਬਰ ਤੇ ਕਹਾਂਗੇ ਤਾਂ, ਕਿਉਂਕਿ ਪਹਿਲਾਂ ਜਦੋਂ ਸਮਝਾ ਤਾ ਕਿਸੇ ਨੂੰ ਫਿਰ ਵੀ ਨਹੀਂ ਸੁਧਰਦੇ, ਤਾਂ ਬਈ ਅੰਜਾਮ ਪਹੁੰਚਾਉਣਾ ਚਾਹੀਦਾ, ਕਿਉਂਕਿ ਜਦੋਂ ਦੋ ਤਿੰਨ ਵਾਰ ਸਮਝਾਤਾ ਸੀ ਉਹਨੂੰ, ਪਰ ਨਹੀਂ ਸਮਝੀ। ਪਰ ਗੱਲ ਹੁਣ ਕੁਝ ਲੋਕ ਇਹ ਕਹਿੰਦੇ ਆ ਵੀ ਮਾੜਾ ਕੀਤਾ, ਮਾਰਨਾ ਨਹੀਂ ਚਾਹੀਦਾ ਸੀ, ਕਿਸੇ ਜਾਨ ਲੈਣ ਦਾ ਅਧਿਕਾਰ ਨਹੀਂ ਹੈਗਾ, ਲੋਕਾਂ ਦਾ ਇਹ ਵੀ ਕਹਿਣਾ। ਤੇ ਪਰ ਜਿਹੜੇ ਥੱਲੇ ਕਮੈਂਟ ਆ ਰਹੇ ਸੀ, ਜੋ ਕਮਲ ਕੌਰ ਦੀ ਵੀਡੀਓ ਆ ਜਿਸ ਦਿਨ ਮਰਦੀ ਉਦੋਂ ਵੀ, ਤਾਂ ਹੁਣ ਤੱਕ ਵੀ ਕੁਝ ਲੋਕ ਇਹ ਕਹਿੰਦੇ ਸੀ ਵੀ ਚੰਗਾ ਹੋਇਆ, ਇਹਦਾ ਜਿਹੜਾ ਇਨਸਾਫ ਹੋ ਗਿਆ, ਸਾਡੇ ਜਿਹੜੇ ਦੇਸ਼ ਦੇ ਵਿੱਚ ਇਹਨੇ ਗੰਦ ਪਾਇਆ ਸੀ ਸਾਡੇ ਪੰਜਾਬ ਦੇ ਵਿੱਚ ਤੇ ਸਾਡੇ ਦੇਸ਼ ਦੇ ਵਿੱਚ ਹੀ ਪਾਇਆ ਸੀ ਸਾਰੇ 'ਚ, ਕਿਉਂਕਿ ਦੂਰ ਦੂਰ ਜਾਂਦੀਆਂ ਵੀਡੀਓ, ਤਾਂ ਛੋਟੇ ਵੱਡੇ ਬੱਚੇ ਸਾਰੇ ਹੀ ਦੇਖਦੇ ਸੀ ਬਈ, ਜਿਹਦੇ ਵਿੱਚ ਕੀ ਇਹਦੀਆਂ ਦੇਖਣ ਯੋਗ ਵੀਡੀਓ ਹੈ ਨਹੀਂ ਸੀ ਫੈਮਿਲੀ ਦੇ ਵਿੱਚ, ਤਾਂ ਇਸ ਕਰਕੇ ਸਮਝਾਇਆ ਜਾਂਦਾ ਅੰਮ੍ਰਿਤਪਾਲ ਮਹਿਰੋਂ ਨਹੀਂ। ਤਾਂ ਹੁਣ ਜਿਹੜਾ ਦੂਜਾ ਨੰਬਰ ਜਿਹੜੀ ਦੀਪਕ ਲੁਥਰਾ, ਇਹ ਵੀ ਇੱਕ ਐਂ ਵੀਡੀਓ ਬਣਾਉਂਦੀ ਸੀ, ਪਰ ਇਹਦਾ ਕਹਿਣਾ ਹੁਣ ਇਹ ਆ ਵੀ ਮੈਂ ਆਪਣਾ ਕੰਟੈਕਟ ਇੱਕ ਚੇਂਜ ਕਰਤਾ, ਇਹਨਾਂ ਦੇ ਕਹਿਣ ਤੇ ਵੀਡੀਓ ਡਿਲੀਟ ਕੀਤੀਆਂ, ਪਰ ਮੈਨੂੰ ਫਿਰ ਵੀ ਧਮਕੀਆਂ ਆਉਂਦੀਆਂ ਵੀ ਤੈਨੂੰ ਮਾਰ ਦਿੱਤਾ ਜਾਊਗਾ। ਇਹ ਮੇਰੇ ਨਾਲ ਕਿਉਂ ਹੋ ਰਿਹਾ? ਮੈਨੂੰ ਸ਼ਹਿਰ ਛੱਡਣ ਦੀ ਕਿਹਾ ਜਾਂਦਾ ਵੀ ਇੱਥੋਂ ਤੁਸੀਂ ਅੰਮ੍ਰਿਤਸਰ ਛੱਡ ਕੇ ਚਲੇ ਜਾਓ, ਸਾਡਾ ਸ਼ਹਿਰ ਆ। ਪਰ ਇਹ ਗੱਲ ਨੂੰ ਅਸੀਂ ਇੱਥੇ ਗਲਤ ਮੰਨਦੇ ਵੀ ਅੰਮ੍ਰਿਤਪਾਲ ਮਹਿਰੋ ਇਹ ਨਹੀਂ ਕਹਿ ਸਕਦਾ, ਕਿਉਂਕਿ ਮੰਨਦੇ ਆ ਵੀ ਜਿਹੜੇ ਕੰਟੈਕਟ ਗਲਤ ਆਉਂਦੇ ਆ, ਗਲਤ ਵੀਡੀਓ ਪਾਉਂਦੇ ਆ, ਤਾਂ ਉਹਨਾਂ ਨੂੰ ਕਹਿ ਸਕਦੇ ਆ, ਕਿਉਂਕਿ ਸਾਰਿਆਂ ਨੂੰ ਕਿਹਾ। ਉਹ ਅਸੀਂ ਵੀਡੀਓ ਜੋ ਸੁਣੀ ਵੀ ਅੱਜ ਤੇ ਕਈ ਵੀਡੀਓ ਪਾਈਆਂ ਵੀ ਆਪਣੇ ਚੈਨਲ ਤੇ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿਹੜੀ ਅੱਜ ਦੀ ਵੀਡੀਓ ਆ ਦੀਪਕ ਲੁਥਰਾ ਨੂੰ ਲੈ ਕੇ, ਇਹ ਬਾਈ ਵੀਡੀਓ ਤੁਸੀਂ ਸੁਣੀ ਲਈ। ਤਾਂ ਹੁਣ ਜਿਹੜਾ ਪੂਰੀ ਵੀਡੀਓ ਆਪਾਂ ਅਪਲੋਡ ਕਰਾਂਗੇ ਆਪਣੇ ਚੈਨਲ ਤੇ, ਉਹ ਵੀ ਤੁਹਾਨੂੰ ਮਿਲ ਜਾਣੀ ਆ। ਤਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।